ਸਤਿ ਸ਼੍ਰੀ ਅਕਾਲ ਦੋਸਤੋ ਪਿਆਰ ਭਰੀ ਫਤਿਹ ਕੂਲ ਕਰੇ ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ 'ਸਵਾਗਤ ਹੈ ਤੁਸੀਂ ਜੁੜ ਜਉਂਦੇ ਹੋ ਨੀ ਟੂ ਵਰਲਡ ਦੇ ਨਾਲ ਅੱਜ ਅਸੀਂ ਗੱਲ ਕਰਾਂਗੇ ਟੈਕਨੋਲੋਜੀ ਦੀ ਟੈਕਨੋਲੋਜੀ ਇੰਨੀ ਕ ਅਡਵਾਂਸ ਹੋ ਗਈ ਕਿ ਇੱਕ ਜਮਾਨਾ ਹੁੰਦਾ ਸੀ ਜਦੋਂ ਸਾਡੇ ਘਰਾਂ ਦੇ ਵਿੱਚ ਤਾਰਾਂ ਵਾਲੇ ਟੈਲੀਫੋਨ ਲੱਗੇ ਹੁੰਦੇ ਸੀ ਤੇ ਅਸੀਂ ਸੋਚਦੇ ਹੁੰਦੇ ਸੀ ਇਹ ਰਿੰਗ ਕਿਵੇਂ ਵੱਜਦੀ ਆ ਜਾਂ ਇਹ ਤਾਰਾਂ ਇੱਕ ਦੂਜੀ ਨਾਲ ਜੁੜੀਆਂ ਹੋਈਆਂ ਨੇ ਤਾਂ ਫਿਰ ਇਹ ਇੱਕ ਦੂਜੇ ਨਾਲ ਕੰਟੈਕਟ ਕਿਵੇਂ ਹੋ ਜਾਂਦਾ ਹੌਲੀ ਹੌਲੀ ਜਦੋਂ ਟੈਕਨੋਲੋਜੀ ਅਪਡੇਟ ਹੁੰਦੀ ਰਹੀ ਫਿਰ ਮੋਬਾਈਲਾਂ ਦਾ ਯੁੱਗ ਆਇਆ ਫਿਰ ਅਸੀਂ ਸੋਚਿਆ ਕਿ ਮੋਬਾਈਲ ਦੇ ਵਿੱਚ ਰਿੰਗ ਕਿਵੇਂ বাজਦੀ ਆ ਇਹਦੇ ਵਿੱਚ ਤਾਂ ਕੋਈ ਤਾਰ ਨਹੀਂ ਜਾਂ ਕੋਈ ਕੋਈ ਇਦਾਂ ਦੀ ਕਨੈਕਸ਼ਨ ਨਹੀਂ ਕਿ ਨੇੜੇ-ਤੇੜੇ ਬੈਠਾ ਹੋਵੇ ਫਿਰ ਹੌਲੀ-ਹੌਲੀ ਇਹ ਟੈਕਨੋਲੋਜੀ ਹੋਰ ਐਡਵਾਂਸ ਹੁੰਦੀ ਗਈ ਤੇ ਅੱਜ ਅਸੀਂ ਦੇਖਦੇ ਹਾਂ ਤੇ ਅੱਗੇ ਅਸੀਂ ਇਹ ਵੀ ਸੋਚਦੇ ਹੁੰਦੇ ਸੀ ਕਿ ਯਾਰ ਅਸੀਂ ਕੀ ਕਿਸੇ ਨੂੰ ਵੀਡੀਓ ਕਾਲ ਰਾਹੀਂ ਇੱਕ ਦੂਜੇ ਨੂੰ ਦੇਖਾਂਗੇ ਜਾਂ ਫਿਰ ਇਹ ਸੰਭਵ ਹੋ ਸਕਦਾ ਕੀ ਅਸੀਂ ਸਾਹਮਣੇ ਵਾਲਾ ਜਿੱਥੇ ਕੈਨੇਡਾ ਅਮਰੀਕਾ ਬੈਠਾ ਭਾਵੇਂ ਸਾਤੋਂ ਬਹੁਤ ਦੂਰ ਬੈਠਾ ਕੀ ਅਸੀਂ ਉਸ ਨੂੰ ਸਾਹਮਣੇ ਦੇਖ ਸਕਦੇ ਹਾਂ ਉਹ ਕੀ ਕਰ ਰਿਹਾ ਤੇ ਉਹ ਕਿੱਥੇ ਜਾ ਰਿਹਾ ਕੀ ਅਸੀਂ ਇਹ ਦੇਖ ਸਕਦੇ ਹਾਂ ਅੱਗੇ ਮਨ ਦੇ ਵਿੱਚ ਸੋਚਾਂ ਹੁੰਦੀਆਂ ਸੀ ਪਰ ਜਿਉਂ-ਜਿਉਂ ਟੈਕਨੋਲੋਜੀ ਵਿਕਸਿਤ ਹੋ ਰਹੀ ਹੈ ਜਿਉਂ-ਜਿਉਂ ਅਸੀਂ ਵਿਕਾਸ ਕਰ ਰਹੇ ਹਾਂ ਜਿਉਂ-ਜਿਉਂ ਅਸੀਂ ਤਰੱਕੀਆਂ ਦੀਆਂ ਮੰਜ਼ਲਾਂ ਤੇ ਪਹੁੰਚ ਰਹੇ ਹਾਂ ਪਰ ਅੱਜ ਤੁਹਾਨੂੰ ਇੱਕ ਇਹੋ ਜਿਹੀ ਟੈਕਨੋਲੋਜੀ ਦੇ ਬਾਰੇ ਦੱਸਾਂਗੇ ਜਿਹਨੂੰ AI ਕਿਹਾ ਜਾਂਦਾ ਹੈ ਏ ਆਈ ਇੱਕ ਅਜਿਹੀ ਟੈਕਨੋਲੋਜੀ ਆ ਜਿਹਦੇ ਤੁਸੀਂ ਯੂਜ਼ ਕਰਕੇ ਕਿਸੇ ਵੀ ਬੰਦੇ ਦੀ ਵੀਡੀਓ ਬਣਾ ਸਕਦੇ ਹੋ ਮੇਰੀ ਵੀ ਬਣਾ ਸਕਦੇ ਤੇ ਮੇਰੇ ਮੂੰਹ ਦੇ ਵਿੱਚ ਕੋਈ ਹੋਰ ਲੱਭ ਜਪਾ ਸਕਦੇ ਤੇ ਉਹ ਏ ਆਈ ਨਾਲ ਸੰਭਵ ਆ ਤੁਸੀਂ ਕਿਸੇ ਵੀ ਚਾਹੇ ਕੈਨੇਡਾ ਬਠਾ ਕੈਨੇਡਾ ਉਸ ਬੰਦੇ ਨੂੰ ਬਠਾ ਦੋ ਚਾਹੇ ਅਮਰੀਕਾ ਬਠਾ ਦੋ ਚਾਹੇ ਰੋਡ ਤੇ ਬਠਾ ਦੋ ਚਾਹੇ ਜਿਹੜੀ ਜਗ੍ਹਾ ਮਰਜੀ ਅਡਜਸਟ ਕਰ ਦਿਓ ਏ ਆਈ ਟੈਕਨੋਲੋਜੀ ਇਹੋ ਜਿਹੀ ਹੋ ਰਹੀ ਹੈ ਪਰ ਜੋ ਅੱਜ ਵੀਡੀਓ ਤੁਹਾਨੂੰ ਦਿਖਾ ਰਿਹਾ ਇੱਕ ਏ ਆਈ ਟੈਕਨੋਲੋਜੀ ਆ ਰਿਵੋਟਰ ਜੀਰੋ ਸੀ ਰੋਬਟ ਟੈਕਨੋਲੋਜੀ ਕਹਿੰਦੇ ਆ ਰੋਬਟ ਜਿਹਦਾ ਯੂਜ਼ ਕਰਕੇ ਇੱਕ ਬੰਦੇ ਦਾ ਗਾਲ ਦੂਜੇ ਬੰਦੇ ਦੇ ਗਾਲ ਤੇ ਛੱਟ ਕੀਤਾ ਜਾਏ ਇੱਕ ਬੰਦੇ ਦਾ ਸਿਰ ਦੂਜੇ ਬੰਦੇ ਤੇ ਸਿਰ ਤੇ ਫਿੱਟ ਕੀਤਾ ਜਾਊਗਾ ਉਹਦੇ ਲਈ ਵੀ ਡੋਨਰ ਹੋਣਗੇ ਅਗਰ ਕੋਈ ਆਪਣੀ ਬਾਡੀ ਡੋਨੇਟ ਕਰਨਾ ਚਾਹੁੰਦਾ ਤਾਂ ਫੇਰ ਉਹਦੇ ਬੰਦੇ ਦਾ ਫੇਸ ਹੂ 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 ਪਲਾਸਟਿਕ ਸਰਜਰੀ ਕਰਕੇ ਜਾਂ ਕਿਸੇ ਤਰ੍ਹਾਂ ਵੀ ਸਰਜਰੀ ਕਰਕੇ ਉਹ ਬੰਦੇ ਦੀ ਫੇਸ ਬਣਾਇਆ ਜਾਂਦਾ ਥੋੜਾ ਸੁਣ ਕੇ ਥੋੜਾ ਜਿਆ ਅਸੰਜ ਜੋ ਥੋੜਾ ਜਿਆ ਇਹ ਡਿਫਰੈਂਟ ਜਰੂਰ ਲੱਗਿਆ ਹੋ ਕਿ ਵਾਅਦਾ ਵੀ ਹੋ ਸਕਦਾ ਹੈ ਕਿ ਚੀਜ਼ਾਂ ਇਦਾਂ ਵੀ ਹੋ ਸਕਦੀਆਂ ਨੇ ਪਰ ਸਾਨੂੰ ਮੰਨਣਾ ਪੈਣਾ ਅੱਜ ਹਰ ਇੱਕ ਚੀਜ਼ ਸੰਭਵ ਹੋ ਰਹੀ ਹੈ ਅੱਜ ਹਰ ਇੱਕ ਤਕਨੀਕ ਸੰਭਵ ਹੋਈ ਹੈ ਹੋ ਰਹੀ ਹੈ ਕੋਈ ਸਮਾਂ ਸੀ ਅਸੀਂ ਸੋਚਦੇ ਹੁੰਦੇ ਸੀ ਕਿ ਚੰਦ ਸਾਡੇ ਤੋਂ ਇੰਨੀ ਦੂਰ ਹੈ ਕਿ ਅਸੀਂ ਉੱਥੇ ਜਾਵਾਂਗੇ ਕੀ ਮੰਗਲ ਗ੍ਰਹਿ ਨਹੀਂ ਸਾਡੇ ਤੋਂ ਦੂਰ ਆ ਕੀ ਅਸੀਂ ਉੱਥੇ ਦੇਖਾਂਗੇ ਉੱਥੇ ਕੀ ਚੱਲ ਰਿਹਾ ਕੀ ਅਸੀਂ ਚੰਦ ਤੇ ਦੇਖਾਂਗੇ ਕੀ ਹੋ ਰਿਹਾ ਹੁਣ ਹੋਰ ਛੱਡੋ ਸੂਰਜ ਤੱਕ ਵੀ ਦੇਖਣ ਲੱਗੇ ਕਿ ਉੱਥੇ ਕੀ ਚੱਲ ਰਿਹਾ ਜਿਵੇਂ ਆਪਾਂ ਨੂੰ ਆਤ ਹੁੰਦੀ ਹੈ ਕਿ ਅਸੀਂ ਕਿਸੇ ਦੇ ਘਰ ਵਿੱਚ ਝਾਕਣ ਦੀ ਕੋਸ਼ਿਸ਼ ਕਰਦੇ ਹਾਂ ਉਸੇ ਤਰ੍ਹਾਂ ਅਸੀਂ ਬ੍ਰਹਿਮੰਡ ਵਿੱਚ ਕਿਸੇ ਹੋਰ ਗ੍ਰਹਿ ਦਾ ਝਾਕਣ ਦੀ ਕੋਸ਼ਿਸ਼ ਕਰ ਰਹੇ ਹਾਂ ਪਰ ਜਿੱਥੇ ਗੱਲ ਟੈਕਨੋਲੋਜੀ ਦੀ ਆ ਟੈਕਨੋਲੋਜੀ ਆ ਜਿਹਦੇ ਸਮੇਂ ਬੜੀ ਐਡਵਾਂਸ ਹੋ ਗਈ ਆਉਣ ਵਾਲੇ ਸਮੇਂ ਵਿੱਚ ਇਹ ਜਿਹੜੀਆਂ ਜੰਗਾਂ ਹੁੰਦੀਆਂ ਨੇ ਲੜਾਈਆਂ ਹੁੰਦੀਆਂ ਨੇ ਇਹ ਵੀ ਮਸ਼ੀਨਾਂ ਲਾਣੀਆਂ ਨੇ ਰੋਬਟ ਲਾਣਨੇ ਨੇ ਤੇ ਉਹ ਜਿੱਦੀ ਜਿਹੜੀ ਮਸ਼ੀਨ ਵਧੀਆ ਕਾਬਲੀਅਤ ਵਾਲੀ ਹੋ ਟੈਕਨੋਲੋਜੀ ਵਾਲੀ ਹੋ ਉਹ ਦੇਸ਼ ਜੰਗ ਜਿੱਤਦਾ ਸੋ ਆਉਣ ਵਾਲਾ ਸਮਾਂ AI ਦਾ ਵਾ AI ਇਹ ਜੀ ਆਧੁਨੀ ਕ ਇੱਕ ਤਕਨੀਕ ਹੈ ਜਿਹਦੇ ਨਾਲ ਕੁਝ ਵੀ ਸੰਭਵ ਆ ਜੋ ਸੋਚਦੇ ਉਹ ਵੀ ਸੰਭਵ ਆ ਆ ਤੁਹਾਨੂੰ ਇੱਕ ਵੀਡੀਓ ਦਿਖਾਉਣੇ ਆ ਇਸ ਵੀਡੀਓ ਦੇ ਵਿੱਚ ਕਿਵੇਂ ਇੱਕ ਰੋਬਟ ਮਸ਼ੀਨਾ ਬੰਦੇ ਦਾ ਆਪਰੇਸ਼ਨ ਕਰਨ ਗਿਆ ਤੇ ਇੱਕ ਬੰਦੇ ਦਾ ਸਿਰ ਦੂਜੇ ਬੰਦੇ ਦੇ ਸਿਰ ਤੇ ਫਿੱਟ ਕਰ ਦਿੱਤਾ ਜਾਊਗਾ ਉਹ ਵੀ ਡੋਨਰ ਹੋਊਗਾ ਆ ਤੁਸੀਂ ਦੇਖ ਸਕਦੇ ਹੋ ਕਿਵੇਂ ਉਸ ਬੰਦੇ ਦਾ ਧਾੜ ਵੱਖਰਾ ਕੀਤਾ ਤੇ ਦੂਸਰੇ ਬੰਦੇ ਦੀ ਬੋਡੀ ਤੇ ਫਿੱਟ ਕਰਤਾ ਇਹ ਸਿਰਫ ਇੱਕ ਰੋਬੋਟ ਸਰਜਰੀ ਹੋਊਗੀ ਇਹਨੂੰ ਕੋਈ ਆਮ ਇਨਸਾਨ ਨਹੀਂ ਕਰ ਸਕਦਾ ਕਿਉਂਕਿ ਆਮ ਇਨਸਾਨ ਗਲਤੀ ਕਰ ਸਕਦਾ ਪਰ ਜਿਹੜੀ ਰੋਬੋਟ ਦੇ ਵਿੱਚ ਅਸੀਂ ਉਸ ਤਰ੍ਹਾਂ ਦੀ ਟੈਕਨੋਲੋਜੀ ਸੌਫਟਵੇਅਰ ਫਿੱਟ ਕਰਾਂਗੇ ਉਹ ਕਦੇ ਗਲਤੀ ਨਹੀਂ ਕਰੂਗੀ ਤੇ ਇਹ ਚੀਜ਼ਾਂ ਦਾ ਪਰिक्षण ਹੋ ਰਿਹਾ ਇਹ ਚੀਜ਼ਾਂ ਦੀ ਪੂਰੀ ਤਿਆਰੀ ਹੈ AI ਨਾਲ ਸੰਭਵ ਹੈ ਤੇ ਅੱਗੇ ਅਸੀਂ ਸੋਚਦੇ ਹੁੰਦੇ ਸੀ ਕਿ ਮਸ਼ੀਨਾਂ ਵੀ ਆਪਰੇਟ ਕਰ ਸਕਣਗੀਆਂ ਪਰ ਅੱਜ ਦੇ ਸਮੇਂ ਦੇ ਵਿੱਚ ਕੁਝ ਵੀ ਅਸੰਭਵ ਨਹੀਂ ਜੋ ਅਸੀਂ ਸੋਚਦੇ ਹਾਂ ਉਹ ਸੰਭਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕੀਤਾ ਵੀ ਹੈ ਤੁਸੀਂ ਇਹ ਦੇਖੋ ਕਿ ਬੰਦੇ ਦਾ ਸਿਰ ਦੂਜੇ ਬੰਦੇ ਦੇ ਸਿਰ ਤੇ ਫਿੱਟ ਕੀਤਾ ਗਿਆ ਹੈ ਨਿਉਰੋ ਕਿੰਨੀ ਸੁਣਦੇ ਵਿੱਚ ਇਹ ਗੱਲ ਸਾਨੂੰ ਅੱਜ ਅਜੀਬ ਨਹੀਂ ਲੱਗ ਸਕਦੀ ਆ ਪਰ AI ਇੱਕ ਟੈਕਨੋਲੋਜੀ ਹੈ ਜਿਹਦੀ ਵਿਕਸਤ ਹੋ ਰਹੀ ਆ ਜਿੰਨਾ ਮਸ਼ੀਨਾ ਰਾਹੀਂ ਅਸੀਂ ਹੋਣਾ ਇਨਸਾਨਾਂ ਦੀ ਆਪਰੇਟ ਕਰਿਆ ਕਰਾਂਗੇ ਮਨੁੱਖੀ ਇਨਸਾਨ ਤੋਂ ਗਲਤੀ ਹੋ ਸਕਦੀ ਆ ਪਰ ਜਿਸ ਮਸ਼ੀਨ ਦੇ ਵਿੱਚ ਅਸੀਂ ਉਹ ਚੀਜ਼ ਜਾਂ ਸੌਫਟਵੇਅਰ ਫਿੱਟ ਕਰਾਂਗੇ ਉਹ ਗਲਤੀ ਨਹੀਂ ਕਰੂਗੀ ਪਰ ਅਗਰ ਉਸ ਵਾਹਿਗੁਰੂ ਦੀ ਖੇਡ ਤੇ ਜਾਣੀ ਤਾਂ ਕਈ ਸਮਾਂ ਇਹ ਜਾ ਜਾਂਦਾ ਕਈ ਵਕਤ ਇਹ ਹੋ ਜਾ ਜਾਂਦਾ ਜਿੱਥੇ ਮਸ਼ੀਨਾਂ ਵੀ ਫੇਲ ਹੋ ਜਾਂਦੀਆਂ ਨੇ ਜਿੱਥੇ ਮਸ਼ੀਨਾਂ ਵੀ ਆਪਣਾ ਕੰਮ ਕਰਨ ਨੂੰ ਬੰਦ ਕਰ ਦਿੰਦੀਆਂ ਨੇ ਜਿੱਥੇ ਮਸ਼ੀਨਾਂ ਦੀ ਵੀ ਬੇਵਾਬ ਹੋ ਜਾਂਦੀ ਹੈ ਉਸ ਪ੍ਰਮਾਤਮਾ ਦਾ ਭੇਦ ਨਹੀਂ ਕਿਸੇ ਨੇ ਪਾ ਸਕਿਆ ਜੇ ਪ੍ਰਮਾਤਮਾ ਕਿਸੇ ਬੰਦੇ ਦੇ ਵਿੱਚ ਐਨੀ ਟੈਕਨੋਲੋਜੀ ਫਿੱਟ ਕਰਨ ਦੀ ਹਿੰਮਤ ਕਰ ਰਿਹਾ ਤਾਂ ਫਿਰ ਉਹ ਆਪਣੀ ਸ਼ਕਤੀ ਨੂੰ ਵੀ ਦਰਸਾ ਰਿਹਾ ਕਿ ਮੈਂ ਕਿੱਥੇ ਆਪਣੀ ਹੂਦ ਨੂੰ ਵੀ ਦਰਸਾ ਰਿਹਾ ਅੱਜ ਸਾਡੇ ਲੋਕਾਂ ਨੇ ਉਸ ਪ੍ਰਮਾਤਮਾ ਨੂੰ ਲੱਭਣ ਲਈ ਕੰਤੋਂ ਯੂਸੀ ਕਿਤੇ ਕਿਤੇ ਉਸ ਉਰਜਣ ਦੀ ਕੋਸ਼ਿਸ਼ ਕੀਤੀ ਪਰ ਜਿਸ ਬੰਦੇ ਨੂੰ ਆਪਣਾ ਅੰਦਰਲਾ ਗਿਆਨ ਹੋ ਗਿਆ ਨਾ ਆਤਮਿਕ ਗਿਆਨ ਹੋ ਗਿਆ ਉਹਨਾਂ ਕੇ ਤੇ ਲੰਪਣ ਗਏ ਅੱਜ ਬਹੁਤ ਇੰਟਰਵਿਊ ਆ ਰਹੇ ਨੇ ਜਿਵੇਂ ਰਾਜਪਤ ਇੱਕ ਹਰ ਇੱਕ ਬੰਦੇ ਨਾਲ ਗੱਲਾਂ ਕਰਦਾ ਹਰ ਇੱਕ ਬੰਦੇ ਨਾਲ ਬੈਠਾ ਹਰ ਇੱਕ ਬੰਦੇ ਦੇ ਨਾਲ ਸੌਂਦਾ ਹਰ ਇੱਕ ਨਾਲ ਖਾਂਦਾ ਪੀਂਦਾ ਹਾਈ ਗੱਲ ਸੱਚੀ ਆ ਕਿਉਂਕਿ ਹਰ ਇਨਸਾਨ ਦੇ ਵਿੱਚ ਉਸ ਪਰਮਾਤਮਾ ਦੀ ਰੂਹ ਉਸ ਪਰਮਾਤਮਾ ਦੀ ਯਾਤਨਾ ਉਸ ਦਾ ਅੰਤਛਾ ਪਰ ਕੋਈ ਚੀਜ਼ਾਂ ਨੂੰ ਬਹੁਤ ਚੜ੍ਹਾ ਵਧਾ ਕੇ ਦੱਸਿਆ ਜਾਂਦਾ ਦਰਸਾਇਆ ਜਾਂਦਾ ਲਿਖਿਆ ਜਾਂਦਾ ਸੁਣਾਇਆ ਜਾਂਦਾ ਪੜਾਇਆ ਜਾਂਦਾ ਪਰ ਆਪਾਂ ਟੈਕਨੋਲੋਜੀ ਤੇ ਸੀਮਤ ਰਹੀਏ ਟੈਕਨੋਲੋਜੀ ਇਹੋ ਜੀ ਵਿਕਸਤ ਹੋ ਰਹੀ ਹੈ ਇੱਕ ਵੇੜੇ ਤੁਹਾਨੂੰ ਫੇਰ ਦਿਖਾ ਰਹੇ ਹਾਂ ਕਿ AI ਟੈਕਨੋਲੋਜੀ ਹੋਊਗੀ ਜਿਹਦੇ ਨਾਲ ਅਸੀਂ ਹੈੱਡ ਟ੍ਰਾਂਸਪਲਾਂਟ ਕਰ ਸਕਾਂਗੇ ਆਪਣਾ ਸਿਰ ਕਿਸੇ ਹੋਰ ਦੇ ਧੜੇ ਤੇ ਲਾ ਸਕਾਂਗੇ ਕਿਸੇ ਹੋਰ ਦੀ ਬਾਡੀ ਤੇ ਫਿੱਟ ਕਰ ਸਕਾਂਗੇ ਇੱਕ AI ਟੈਕਨੋਲੋਜੀ ਵਿਕਸਿਤ ਹੋ ਰਹੀ ਹੈ ਜਿਹੜੀ ਰੋਬੋਟਿਕ ਸਰਜਰੀ ਕਰੂਗੀ AI ਪੂਰੀ AI AI ਜਿਹਨੂੰ ਅਸੀਂ ਅੱਜ ਦੀ ਇੱਕ ਅਧੁਨਿਕ ਤਕਨੀਕ ਵਿੱਚ ਗਿਣ ਰਹੇ ਹਾਂ AI ਇੱਕ ਟੈਕਨੋਲੋਜੀ ਹੈ ਜਿਸ ਦੇ ਨਾਲ ਕੁਝ ਵੀ ਸੰਭਵ ਹੈ ਸੋ ਵੀਡੀਓ ਦੇ ਬਾਰੇ ਵਿਚਾਰ ਤੁਸੀਂ ਆਪੀ ਦੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਰੂਰ ਸਾਂਝੇ ਕਰ ਦਿਓ ਇਹ ਹੁਣ ਬਹੁਤਾ ਲੰਮਾ ਸਮਾਂ ਦੂਰ ਨਹੀਂ ਕਿ ਇਹ ਵੀ ਸਰਜਰੀਆਂ ਆਮ ਹੋਣ ਗਈਆਂ ਇਹਦੇ ਵੀ ਡਾਊਨਲੋਡ ਮਿਲਣਗੇ ਅਗਰ ਕੋਈ ਆਪਣੀ ਬਾਡੀ ਡੋਨੇਟ ਕਰਨਾ ਚਾਹੁੰਦਾ ਤਾਂ ਉਹਦੇ ਸਿਰ ਨੂੰ ਚੱਕ ਕੇ ਦੂਜੇ ਬੰਦੇ ਦੇ ਸਿਰ ਤੇ ਕੱਟ ਕੀਤਾ ਜਾਊਗਾ ਜਿਵੇਂ ਅਸੀਂ ਪਡਾਉਣਿਆਂ ਦੀ ਗਾਦਲ ਜੀ ਮਰੋੜ ਦਿੰਨੇ ਆ ਉਹਨੂੰ ਕਿਸੇ ਗੁੱਡੀ ਦੇ ਜਾਂ ਇੱਕ ਫੀਮੇਲ ਦੇ ਸਿਰ ਤੇ ਪੱਟ ਕਰ ਦਿੰਨੇ ਆ ਮੇਲ ਦਾ ਸਿਰ ਮੇਲ ਦਾ ਸਿਰ ਤਾਰ ਦਿਆਂ ਫੀਮੇਲ ਦੇ ਸਿਰ ਤੇ ਪੱਟ ਕਰ ਦਿੰਨੇ ਆ ਹੁਣ ਏਆਈ ਵੀ ਇਹ ਟੈਕਨੋਲੋਜੀ ਵਿਕਸਿਤ ਹੋ ਗਈ ਹੈ ਵਿਕਸਿਤ ਕਰਕੇ ਮਾਨਵ ਕੇ ਵਿਕਸਿਤ ਹੋਈ ਚੁੱਕੀ ਹੈ ਸੋ ਵੀਡੀਓ ਬਾਰੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ ਬਾਕੀ